ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਜੋ ਗੁਰੂ ਨਾਨਕ ਦੇਵ ਜੀ ਦੇ ਅੰਸ਼ ਹੋਏ, ਨਿਰਲੇਪ ਰਹਿ ਕੇ ਜਗਤ ਨੂੰ ਤਾਰ ਗਏ। ਮਾਇਆ ਵਿੱਚ ਰਹਿੰਦੇ ਹੋਏ ਮਾਇਆ ਤੋਂ ਪਰੇ ਰਹਿਣ ਦਾ ਮਾਰਗ ਦਿਖਾਇਆ। ਤਿਆਗ ਵਿੱਚ ਰਹਿ ਕੇ ਵੀ ਕਰੁਣਾ ਦੇ ਸਾਗਰ ਬਣੇ। ਤੂੰ ਜੋਗ ਵਿੱਚ ਜੋਤ ਜਗਾਈ, ਤੂੰ ਚੁੱਪ ਵਿੱਚ ਬਾਣੀ ਬੁਲਾਈ। ਤੇਰੇ ਦਰ ਤੇ ਖਾਲੀ ਆਏ ਖਾਲੀ ਨਹੀਂ ਮੁੜਦੇ, ਜੋ ਵੀ ਸੱਚੇ ਮਨ ਨਾਲ ਸਿਰ ਨਿਵਾਇਆ। ਧੰਨ ਧੰਨ ਉਹ ਰੂਹ ਜੋ ਸੰਸਾਰ ਵਿੱਚ ਰਹਿ ਕੇ ਸੰਸਾਰ ਤੋਂ ਉੱਚੀ ਰਹੀ। ਨਾ ਤੈਨੂੰ ਲੋਭ ਛੂਹ ਸਕਿਆ, ਨਾ ਮੋਹ ਤੈਨੂੰ ਬੰਨ੍ਹ ਸਕਿਆ। ਤੂੰ ਸਹਿਜ ਦਾ ਸਾਗਰ, ਤੂੰ ਸ਼ਾਂਤੀ ਦੀ ਛਾਂ। ਹੇ ਜੋਗੀ ਰਾਜ ਬਾਬਾ ਸ਼੍ਰੀ ਚੰਦਰ ਜੀ, ਤੂੰ ਉਦਾਸੀ ਰਾਹ ਰਾਹੀਂ ਨਾਮ ਦੀ ਮਹਿਮਾ ਫੈਲਾਈ। ਜਿੱਥੇ ਅਗਿਆਨਤਾ ਦਾ ਅੰਧੇਰਾ ਸੀ, ਤੂੰ ਉੱਥੇ ਗਿਆਨ ਦੀ ਜੋਤ ਜਗਾਈ। ਧੰਨ ਧੰਨ ਤੇਰਾ ਦਰ, ਜਿੱਥੇ ਰੋਗ ਮਿਟਦੇ ਨੇ, ਦੁੱਖ ਕੱਟੇ ਜਾਂਦੇ ਨੇ, ਮਨ ਦੇ ਭਾਰ ਹਲਕੇ ਹੋ ਜਾਂਦੇ ਨੇ, ਜਦੋਂ ਤੇਰਾ ਨਾਮ ਸਿਮਰਿਆ ਜਾਂਦਾ ਹੈ। ਹੇ ਦਾਤਾਰ ਬਾਬਾ ਜੀ, ਤੂੰ ਗਰੀਬ ਦੀ ਝੋਲੀ ਭਰਦਾ ਹੈ, ਟੁੱਟੇ ਮਨਾਂ ਨੂੰ ਜੋੜਦਾ। ਜਿਸ ਦੇ ਘਰ ਵਿੱਚ ਘਾਟ, ਤੂੰ ਉਸ ਦੇ ਘਰ ਵਿੱਚ ਬਰਕਤ ਪਾ ਦਿੰਦਾ। ਧੰਨ ਧੰਨ ਉਹ ਨਾਮ ਜੋ ਤੇਰੇ ਨਾਲ ਜੁੜਿਆ ਹੈ, ਜੋ ਇੱਕ ਵਾਰ ਵੀ ਸੱਚੇ ਮਨ ਨਾਲ ਬਾਬਾ ਸ਼੍ਰੀ ਚੰਦਰ ਆਖ ਲਏ, ਉਸ ਦੀ ਨਾਵ ਸੰਸਾਰ ਦੇ ਭਵ ਸਾਗਰ ਤੋਂ ਪਾਰ ਲੱਗ ਜਾਂਦੀ ਹੈ। ਹੇ ਅਕਾਲ ਪੁਰਖ ਦੇ ਪਿਆਰੇ, ਤੂੰ ਅਹੰਕਾਰ ਨੂੰ ਮਾਰਿਆ, ਤੂੰ ਨਿਮਰਤਾ ਨੂੰ ਸ਼ਿੰਗਾਰ ਬਣਾਇਆ। ਤੇਰਾ ਜੀਵਨ ਆਪ ਹੀ ਉਪਦੇਸ਼ ਹੈ, ਤੇਰੀ ਚੁੱਪ ਹੀ ਸਭ ਤੋਂ ਵੱਡੀ ਬਾਣੀ ਹੈ। ਧੰਨ ਧੰਨ ਉਹ ਜੋਤ ਜੋ ਗੁਰੂ ਨਾਨਕ ਤੋਂ ਚੱਲੀ ਤੇ ਬਾਬਾ ਸ਼੍ਰੀ ਚੰਦਰ ਰਾਹੀਂ ਜਗਤ ਨੂੰ ਪ੍ਰਕਾਸ਼ ਦੇ ਗਈ। ਨਾ ਕੋਈ ਭੇਦ, ਨਾ ਕੋਈ ਭਰਮ, ਸਿਰਫ ਸੱਚ ਤੇ ਸਹਿਜ ਤੇ ਨਾਮ। ਹੇ ਸਤਿਗੁਰਾਂ ਦੇ ਲਾਲ, ਤੂੰ ਭਟਕੇ ਹੋਏ ਮਨਾਂ ਨੂੰ ਥਾਂ ਦਿੱਤੀ। ਪਾਪੀ ਨੂੰ ਵੀ ਤੂੰ ਨਕਾਰਿਆ ਨਹੀਂ, ਸਗੋਂ ਨਾਮ ਦੀ ਛਾਂ ਦੇ ਕੇ ਤਾਰ ਦਿੱਤਾ। ਧੰਨ ਧੰਨ ਤੇਰੀ ਕਿਰਪਾ ਜੋ ਬਿਨਾਂ ਮੰਗੇ ਵਰਸਦੀ ਹੈ, ਜੋ ਤੇਰੇ ਦਰ ਉੱਤੇ ਭਰੋਸਾ ਕਰ ਲੈਂਦਾ, ਉਸ ਦਾ ਜੀਵਨ ਤੂੰ ਆਪ ਸਵਾਰ ਲੈਂਦਾ। ਹੇ ਬਾਬਾ ਜੀ, ਅਸੀਂ ਅਵਗੁਣਾਂ ਨਾਲ ਭਰੇ ਹੋਏ ਹਾਂ, ਸਾਡੇ ਮਨ ਚੰਚਲ ਨੇ, ਪਰ ਤੇਰਾ ਨਾਮ ਐਸਾ ਹੈ ਜੋ ਪੱਥਰ ਵਰਗੇ ਦਿਲ ਨੂੰ ਵੀ ਮੋਮ ਕਰ ਦਿੰਦਾ। ਧੰਨ ਧੰਨ ਉਹ ਘੜੀ ਜਦੋਂ ਤੇਰਾ ਨਾਮ ਜਪਿਆ ਜਾਂਦਾ। ਧੰਨ ਧੰਨ ਉਹ ਜੀਭ ਜੋ ਤੇਰੀ ਸਿਫਤ ਗਾਉਂਦੀ ਹੈ। ਧੰਨ ਧੰਨ ਉਹ ਮਨ ਜੋ ਤੇਰੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ। ਹੇ ਦਇਆ ਦੇ ਸਾਗਰ, ਸਾਨੂੰ ਵੀ ਇਹ ਦਾਤ ਬਖਸ਼ ਕਿ ਅਸੀਂ ਅਹੰਕਾਰ ਛੱਡੀਏ, ਨਾਮ ਨਾਲ ਜੁੜੀਏ ਤੇ ਸੇਵਾ ਦੇ ਰਾਹ ਤੇ ਚੱਲੀਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਕਲਯੁਗ ਵਿੱਚ ਕਲਿਆਣ ਦਾ ਮਾਰਗ ਹੈ, ਤੂੰ ਅੰਨ੍ਹਿਆਂ ਲਈ ਨੂਰ ਹੈ, ਤੂੰ ਡੁੱਬਦਿਆਂ ਲਈ ਕਿਨਾਰਾ ਹੈ। ਅੰਤ ਵਿੱਚ ਇਹੀ ਅਰਦਾਸ ਹੈ, ਹੇ ਬਾਬਾ ਜੀ, ਸਾਡੇ ਮਨ ਨੂੰ ਨਾਮ ਨਾਲ ਜੋੜ, ਸਾਡੇ ਕਰਮ ਸਾਫ਼ ਕਰ, ਸਾਨੂੰ ਸੱਚ ਦੇ ਰਾਹ ਤੇ ਤੋਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਜੋ ਗੁਰੂ ਨਾਨਕ ਦੇਵ ਜੀ ਦੇ ਅੰਸ਼ ਹੋਏ, ਨਿਰਲੇਪ ਰਹਿ ਕੇ ਜਗਤ ਨੂੰ ਤਾਰ ਗਏ। ਮਾਇਆ ਵਿੱਚ ਰਹਿੰਦੇ ਹੋਏ ਮਾਇਆ ਤੋਂ ਪਰੇ ਰਹਿਣ ਦਾ ਮਾਰਗ ਦਿਖਾਇਆ। ਤਿਆਗ ਵਿੱਚ ਰਹਿ ਕੇ ਵੀ ਕਰੁਣਾ ਦੇ ਸਾਗਰ ਬਣੇ। ਤੂੰ ਜੋਗ ਵਿੱਚ ਜੋਤ ਜਗਾਈ, ਤੂੰ ਚੁੱਪ ਵਿੱਚ ਬਾਣੀ ਬੁਲਾਈ। ਤੇਰੇ ਦਰ ਤੇ ਖਾਲੀ ਆਏ ਖਾਲੀ ਨਹੀਂ ਮੁੜਦੇ, ਜੋ ਵੀ ਸੱਚੇ ਮਨ ਨਾਲ ਸਿਰ ਨਿਵਾਇਆ। ਧੰਨ ਧੰਨ ਉਹ ਰੂਹ ਜੋ ਸੰਸਾਰ ਵਿੱਚ ਰਹਿ ਕੇ ਸੰਸਾਰ ਤੋਂ ਉੱਚੀ ਰਹੀ, ਨਾ ਤੈਨੂੰ ਲੋਭ ਛੂਹ ਸਕਿਆ, ਨਾ ਮੋਹ ਤੈਨੂੰ ਬੰਨ੍ਹ ਸਕਿਆ। ਤੂੰ ਸਹਿਜ ਦਾ ਸਾਗਰ, ਤੂੰ ਸ਼ਾਂਤੀ ਦੀ ਛਾਂ। ਹੇ ਜੋਗੀ ਰਾਜ ਬਾਬਾ ਸ਼੍ਰੀ ਚੰਦਰ ਜੀ, ਤੂੰ ਉਦਾਸੀ ਰਾਹ ਰਾਹੀਂ ਨਾਮ ਦੀ ਮਹਿਮਾ ਫੈਲਾਈ। ਜਿੱਥੇ ਅਗਿਆਨਤਾ ਦਾ ਅੰਧੇਰਾ ਸੀ, ਤੂੰ ਉੱਥੇ ਗਿਆਨ ਦੀ ਜੋਤ ਜਗਾਈ। ਧੰਨ ਧੰਨ ਤੇਰਾ ਦਰ, ਜਿੱਥੇ ਰੋਗ ਮਿਟਦੇ ਨੇ, ਦੁੱਖ ਕੱਟੇ ਜਾਂਦੇ ਨੇ, ਮਨ ਦੇ ਭਾਰ ਹਲਕੇ ਹੋ ਜਾਂਦੇ ਨੇ, ਜਦੋਂ ਤੇਰਾ ਨਾਮ ਸਿਮਰਿਆ ਜਾਂਦਾ ਹੈ। ਹੇ ਦਾਤਾਰ ਬਾਬਾ ਜੀ, ਤੂੰ ਗਰੀਬ ਦੀ ਝੋਲੀ ਭਰਦਾ ਹੈ, ਟੁੱਟੇ ਮਨਾਂ ਨੂੰ ਜੋੜਦਾ। ਜਿਸ ਦੇ ਘਰ ਵਿੱਚ ਘਾਟ, ਤੂੰ ਉਸ ਦੇ ਘਰ ਵਿੱਚ ਬਰਕਤ ਪਾ ਦਿੰਦਾ। ਧੰਨ ਧੰਨ ਉਹ ਨਾਮ ਜੋ ਤੇਰੇ ਨਾਲ ਜੁੜਿਆ ਹੈ, ਜੋ ਇੱਕ ਵਾਰ ਵੀ ਸੱਚੇ ਮਨ ਨਾਲ ਬਾਬਾ ਸ਼੍ਰੀ ਚੰਦਰ ਆਖ ਲਏ, ਉਸ ਦੀ ਨਾਵ ਸੰਸਾਰ ਦੇ ਭਵ ਸਾਗਰ ਤੋਂ ਪਾਰ ਲੱਗ ਜਾਂਦੀ ਹੈ।
ਹੇ ਅਕਾਲ ਪੁਰਖ ਦੇ ਪਿਆਰੇ, ਤੂੰ ਅਹੰਕਾਰ ਨੂੰ ਮਾਰਿਆ, ਤੂੰ ਨਿਮਰਤਾ ਨੂੰ ਸ਼ਿੰਗਾਰ ਬਣਾਇਆ। ਤੇਰਾ ਜੀਵਨ ਆਪ ਹੀ ਉਪਦੇਸ਼ ਹੈ, ਤੇਰੀ ਚੁੱਪ ਹੀ ਸਭ ਤੋਂ ਵੱਡੀ ਬਾਣੀ ਹੈ। ਧੰਨ ਧੰਨ ਉਹ ਜੋਤ ਜੋ ਗੁਰੂ ਨਾਨਕ ਤੋਂ ਚੱਲੀ ਤੇ ਬਾਬਾ ਸ਼੍ਰੀ ਚੰਦਰ ਰਾਹੀਂ ਜਗਤ ਨੂੰ ਪ੍ਰਕਾਸ਼ ਦੇ ਗਈ। ਨਾ ਕੋਈ ਭੇਦ, ਨਾ ਕੋਈ ਭਰਮ, ਸਿਰਫ ਸੱਚ ਤੇ ਸਹਿਜ ਤੇ ਨਾਮ। ਹੇ ਸਤਿਗੁਰਾਂ ਦੇ ਲਾਲ, ਤੂੰ ਭਟਕੇ ਹੋਏ ਮਨਾਂ ਨੂੰ ਥਾਂ ਦਿੱਤੀ। ਪਾਪੀ ਨੂੰ ਵੀ ਤੂੰ ਨਕਾਰਿਆ ਨਹੀਂ, ਸਗੋਂ ਨਾਮ ਦੀ ਛਾਂ ਦੇ ਕੇ ਤਾਰ ਦਿੱਤਾ। ਧੰਨ ਧੰਨ ਤੇਰੀ ਕਿਰਪਾ ਜੋ ਬਿਨਾਂ ਮੰਗੇ ਵਰਸਦੀ ਹੈ। ਜੋ ਤੇਰੇ ਦਰ ਉੱਤੇ ਭਰੋਸਾ ਕਰ ਲੈਂਦਾ, ਉਸ ਦਾ ਜੀਵਨ ਤੂੰ ਆਪ ਸਵਾਰ ਲੈਂਦਾ। ਹੇ ਬਾਬਾ ਜੀ, ਅਸੀਂ ਅਵਗੁਣਾਂ ਨਾਲ ਭਰੇ ਹੋਏ ਹਾਂ, ਸਾਡੇ ਮਨ ਚੰਚਲ ਨੇ, ਪਰ ਤੇਰਾ ਨਾਮ ਐਸਾ ਹੈ ਜੋ ਪੱਥਰ ਵਰਗੇ ਦਿਲ ਨੂੰ ਵੀ ਮੋਮ ਕਰ ਦਿੰਦਾ। ਧੰਨ ਧੰਨ ਉਹ ਘੜੀ ਜਦੋਂ ਤੇਰਾ ਨਾਮ ਜਪਿਆ ਜਾਂਦਾ। ਧੰਨ ਧੰਨ ਉਹ ਜੀਭ ਜੋ ਤੇਰੀ ਸਿਫਤ ਗਾਉਂਦੀ ਹੈ। ਧੰਨ ਧੰਨ ਉਹ ਮਨ ਜੋ ਤੇਰੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ। ਹੇ ਦਇਆ ਦੇ ਸਾਗਰ, ਸਾਨੂੰ ਵੀ ਇਹ ਦਾਤ ਬਖਸ਼ ਕਿ ਅਸੀਂ ਅਹੰਕਾਰ ਛੱਡੀਏ, ਨਾਮ ਨਾਲ ਜੁੜੀਏ ਤੇ ਸੇਵਾ ਦੇ ਰਾਹ ਤੇ ਚੱਲੀਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਕਲਯੁਗ ਵਿੱਚ ਕਲਿਆਣ ਦਾ ਮਾਰਗ ਹੈ, ਤੂੰ ਅੰਨ੍ਹਿਆਂ ਲਈ ਨੂਰ ਹੈ, ਤੂੰ ਡੁੱਬਦਿਆਂ ਲਈ ਕਿਨਾਰਾ ਹੈ। ਅੰਤ ਵਿੱਚ ਇਹੀ ਅਰਦਾਸ ਹੈ, ਹੇ ਬਾਬਾ ਜੀ, ਸਾਡੇ ਮਨ ਨੂੰ ਨਾਮ ਨਾਲ ਜੋੜ, ਸਾਡੇ ਕਰਮ ਸਾਫ਼ ਕਰ, ਸਾਨੂੰ ਸੱਚ ਦੇ ਰਾਹ ਤੇ ਤੋਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਜੋ ਗੁਰੂ ਨਾਨਕ ਦੇਵ ਜੀ ਦੇ ਅੰਸ਼ ਹੋਏ, ਨਿਰਲੇਪ ਰਹਿ ਕੇ ਜਗਤ ਨੂੰ ਤਾਰ ਗਏ। ਮਾਇਆ ਵਿੱਚ ਰਹਿੰਦੇ ਹੋਏ ਮਾਇਆ ਤੋਂ ਪਰੇ ਰਹਿਣ ਦਾ ਮਾਰਗ ਦਿਖਾਇਆ। ਤਿਆਗ ਵਿੱਚ ਰਹਿ ਕੇ ਵੀ ਕਰੁਣਾ ਦੇ ਸਾਗਰ ਬਣੇ। ਤੂੰ ਜੋਗ ਵਿੱਚ ਜੋਤ ਜਗਾਈ, ਤੂੰ ਚੁੱਪ ਵਿੱਚ ਬਾਣੀ ਬੁਲਾਈ। ਤੇਰੇ ਦਰ ਤੇ ਖਾਲੀ ਆਏ ਖਾਲੀ ਨਹੀਂ ਮੁੜਦੇ, ਜੋ ਵੀ ਸੱਚੇ ਮਨ ਨਾਲ ਸਿਰ ਨਿਵਾਇਆ। ਧੰਨ ਧੰਨ ਉਹ ਰੂਹ ਜੋ ਸੰਸਾਰ ਵਿੱਚ ਰਹਿ ਕੇ ਸੰਸਾਰ ਤੋਂ ਉੱਚੀ ਰਹੀ। ਨਾ ਤੈਨੂੰ ਲੋਭ ਛੂਹ ਸਕਿਆ, ਨਾ ਮੋਹ ਤੈਨੂੰ ਬੰਨ੍ਹ ਸਕਿਆ। ਤੂੰ ਸਹਿਜ ਦਾ ਸਾਗਰ, ਤੂੰ ਸ਼ਾਂਤੀ ਦੀ ਛਾਂ। ਹੇ ਜੋਗੀ ਰਾਜ ਬਾਬਾ ਸ਼੍ਰੀ ਚੰਦਰ ਜੀ, ਤੂੰ ਉਦਾਸੀ ਰਾਹ ਰਾਹੀਂ ਨਾਮ ਦੀ ਮਹਿਮਾ ਫੈਲਾਈ।
ਜਿੱਥੇ ਅਗਿਆਨਤਾ ਦਾ ਅੰਧੇਰਾ ਸੀ, ਤੂੰ ਉੱਥੇ ਗਿਆਨ ਦੀ ਜੋਤ ਜਗਾਈ। ਧੰਨ ਧੰਨ ਤੇਰਾ ਦਰ, ਜਿੱਥੇ ਰੋਗ ਮਿਟਦੇ ਨੇ, ਦੁੱਖ ਕੱਟੇ ਜਾਂਦੇ ਨੇ, ਮਨ ਦੇ ਭਾਰ ਹਲਕੇ ਹੋ ਜਾਂਦੇ ਨੇ, ਜਦੋਂ ਤੇਰਾ ਨਾਮ ਸਿਮਰਿਆ ਜਾਂਦਾ ਹੈ। ਹੇ ਦਾਤਾਰ ਬਾਬਾ ਜੀ, ਤੂੰ ਗਰੀਬ ਦੀ ਝੋਲੀ ਭਰਦਾ ਹੈ, ਟੁੱਟੇ ਮਨਾਂ ਨੂੰ ਜੋੜਦਾ। ਜਿਸ ਦੇ ਘਰ ਵਿੱਚ ਘਾਟ, ਤੂੰ ਉਸ ਦੇ ਘਰ ਵਿੱਚ ਬਰਕਤ ਪਾ ਦਿੰਦਾ। ਧੰਨ ਧੰਨ ਉਹ ਨਾਮ ਜੋ ਤੇਰੇ ਨਾਲ ਜੁੜਿਆ ਹੈ, ਜੋ ਇੱਕ ਵਾਰ ਵੀ ਸੱਚੇ ਮਨ ਨਾਲ ਬਾਬਾ ਸ਼੍ਰੀ ਚੰਦਰ ਆਖ ਲਏ, ਉਸ ਦੀ ਨਾਵ ਸੰਸਾਰ ਦੇ ਭਵ ਸਾਗਰ ਤੋਂ ਪਾਰ ਲੱਗ ਜਾਂਦੀ ਹੈ। ਹੇ ਅਕਾਲ ਪੁਰਖ ਦੇ ਪਿਆਰੇ, ਤੂੰ ਅਹੰਕਾਰ ਨੂੰ ਮਾਰਿਆ, ਤੂੰ ਨਿਮਰਤਾ ਨੂੰ ਸ਼ਿੰਗਾਰ ਬਣਾਇਆ। ਤੇਰਾ ਜੀਵਨ ਆਪ ਹੀ ਉਪਦੇਸ਼ ਹੈ, ਤੇਰੀ ਚੁੱਪ ਹੀ ਸਭ ਤੋਂ ਵੱਡੀ ਬਾਣੀ ਹੈ। ਧੰਨ ਧੰਨ ਉਹ ਜੋਤ ਜੋ ਗੁਰੂ ਨਾਨਕ ਤੋਂ ਚੱਲੀ ਤੇ ਬਾਬਾ ਸ਼੍ਰੀ ਚੰਦਰ ਰਾਹੀਂ ਜਗਤ ਨੂੰ ਪ੍ਰਕਾਸ਼ ਦੇ ਗਈ। ਨਾ ਕੋਈ ਭੇਦ, ਨਾ ਕੋਈ ਭਰਮ, ਸਿਰਫ ਸੱਚ ਤੇ ਸਹਿਜ ਤੇ ਨਾਮ। ਹੇ ਸਤਿਗੁਰਾਂ ਦੇ ਲਾਲ, ਤੂੰ ਭਟਕੇ ਹੋਏ ਮਨਾਂ ਨੂੰ ਥਾਂ ਦਿੱਤੀ, ਪਾਪੀ ਨੂੰ ਵੀ ਤੂੰ ਨਕਾਰਿਆ ਨਹੀਂ, ਸਗੋਂ ਨਾਮ ਦੀ ਛਾਂ ਦੇ ਕੇ ਤਾਰ ਦਿੱਤਾ। ਧੰਨ ਧੰਨ ਤੇਰੀ ਕਿਰਪਾ ਜੋ ਬਿਨਾਂ ਮੰਗੇ ਵਰਸਦੀ ਹੈ। ਜੋ ਤੇਰੇ ਦਰ ਉੱਤੇ ਭਰੋਸਾ ਕਰ ਲੈਂਦਾ, ਉਸ ਦਾ ਜੀਵਨ ਤੂੰ ਆਪ ਸਵਾਰ ਲੈਂਦਾ। ਹੇ ਬਾਬਾ ਜੀ, ਅਸੀਂ ਅਵਗੁਣਾਂ ਨਾਲ ਭਰੇ ਹੋਏ ਹਾਂ, ਸਾਡੇ ਮਨ ਚੰਚਲ ਨੇ, ਪਰ ਤੇਰਾ ਨਾਮ ਐਸਾ ਹੈ ਜੋ ਪੱਥਰ ਵਰਗੇ ਦਿਲ ਨੂੰ ਵੀ ਮੋਮ ਕਰ ਦਿੰਦਾ। ਧੰਨ ਧੰਨ ਉਹ ਘੜੀ ਜਦੋਂ ਤੇਰਾ ਨਾਮ ਜਪਿਆ ਜਾਂਦਾ। ਧੰਨ ਧੰਨ ਉਹ ਜੀਭ ਜੋ ਤੇਰੀ ਸਿਫਤ ਗਾਉਂਦੀ ਹੈ। ਧੰਨ ਧੰਨ ਉਹ ਮਨ ਜੋ ਤੇਰੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ। ਹੇ ਦਇਆ ਦੇ ਸਾਗਰ, ਸਾਨੂੰ ਵੀ ਇਹ ਦਾਤ ਬਖਸ਼ ਕਿ ਅਸੀਂ ਅਹੰਕਾਰ ਛੱਡੀਏ, ਨਾਮ ਨਾਲ ਜੁੜੀਏ ਤੇ ਸੇਵਾ ਦੇ ਰਾਹ ਤੇ ਚੱਲੀਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਕਲਯੁਗ ਵਿੱਚ ਕਲਿਆਣ ਦਾ ਮਾਰਗ ਹੈ, ਤੂੰ ਅੰਨ੍ਹਿਆਂ ਲਈ ਨੂਰ ਹੈ, ਤੂੰ ਡੁੱਬਦਿਆਂ ਲਈ ਕਿਨਾਰਾ ਹੈ। ਅੰਤ ਵਿੱਚ ਇਹੀ ਅਰਦਾਸ ਹੈ, ਹੇ ਬਾਬਾ ਜੀ, ਸਾਡੇ ਮਨ ਨੂੰ ਨਾਮ ਨਾਲ ਜੋੜ, ਸਾਡੇ ਕਰਮ ਸਾਫ਼ ਕਰ, ਸਾਨੂੰ ਸੱਚ ਦੇ ਰਾਹ ਤੇ ਤੋਰ।